ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਸਭ ਤੋਂ ਪਹਿਲਾਂ ਭੈਣਾਂ ਨੂੰ ਬੇਨਤੀ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਫਟਾਫਟ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਅੱਜ ਜਿਹੜੀ ਆਪਾਂ ਵੀਡੀਓ ਪਾ ਰਹੇ ਹਾਂ ਜੀ, ਇਹ ਆਪਾਂ ਸੇਲ ਰੇਟ ਤੇ ਸੂਟ ਕੱਢ ਰਹੇ ਹਾਂ ਜੀ। ਅਕਸਰ ਜਿਹੜੇ ਲੋਹੜੀ ਤੋਂ ਬਾਅਦ ਸਰਦੀ ਦੇ ਸੂਟਾਂ ਦੇ ਸੇਲ ਸ਼ੁਰੂ ਹੋ ਜਾਂਦੀ ਹੈ, ਆਪਾਂ ਐਡਵਾਂਸ ਦੇ ਵਿੱਚ ਹੀ ਜਿਹੜੇ ਬਹੁਤ ਘੱਟ ਪ੍ਰਾਈਸ ਦੇ ਉੱਤੇ ਤੁਹਾਨੂੰ ਸੂਟ ਦੇ ਰਹੇ ਹਾਂ। ਬਹੁਤ ਸੋਹਣੇ ਸੋਹਣੇ ਜਿਹੜੇ ਅੱਜ ਦੇ ਸ਼ਿਮਰ ਪਸ਼ਮੀਨੇ ਦੇ ਸੂਟ ਹੋਣਗੇ ਜੀ, ਕੱਟ ਪੀਸ ਤੋਂ ਵੀ ਸਸਤੇ ਹੋਣਗੇ। ਕੱਟ ਪੀਸ ਵੀ ਮਤਲਬ 800 ਰੁਪਏ ਦੇ ਵਿੱਚ ਤੁਹਾਨੂੰ ਸੂਟ ਪੈਂਦਾ ਹੈ। ਆਪਾਂ ਕੱਟ ਪੀਸ ਦੇ, ਸ਼ਿਮਰ ਪਸ਼ਮੀਨੇ ਦੇ ਕੱਟ ਪੀਸ ਨਾਲੋਂ ਵੀ ਸਸਤਾ ਸੂਟ ਤੁਹਾਨੂੰ ਦੇਵਾਂਗੇ ਜੀ। ਹੈ ਕੰਪਲੀਟ ਸੂਟ ਨੇ ਜੀ ਬਿਲਕੁਲ। 5 ਮੀਟਰ ਆਏਗਾ ਜੀ, 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ ਦੇ ਨਾਲ। ਸਭ ਤੋਂ ਪਹਿਲਾਂ ਜਿਹੜਾ ਤੁਸੀਂ ਡਿਜ਼ਾਈਨ ਚੈੱਕ ਕਰੋ ਜੀ, ਬਲੈਕ ਕਲਰ ਹੈ, ਬਲੈਕ ਕਲਰ ਹੈ ਜੀ ਇਹ, ਬਲੈਕ ਬਾਟਮ ਹੈ ਨਾਲ। ਜਿਹੜੀ ਬਾਟਮ ਰਹੇਗੀ ਉਹ ਵੀ ਸ਼ਿਮਰ ਪਸ਼ਮੀਨਾ ਦੀ ਰਹੇਗੀ ਔਰ ਜਿਹੜੀ ਸ਼ਰਟ ਹੈ ਉਹ ਵੀ ਸ਼ਿਮਰ ਪਸ਼ਮੀਨੇ ਦਾ ਰਹੇਗੀ। ਲਾਈਨਿੰਗ ਦੀ ਕੋਈ ਨੀਡ ਨਹੀਂ ਹੈ, ਚੁੱਭਣ ਵਾਲਾ ਫੈਬਰਿਕ ਨਹੀਂ ਹੈ, ਕੱਪੜਾ ਬਹੁਤ ਸੋਹਣਾ ਹੈ ਔਰ ਪਸ਼ਮੀਨੇ ਦਾ ਜਿਹੜਾ ਫੈਬਰਿਕ ਆਉਣ ਵਾਲਾ ਹੈ ਔਰ ਨਾ ਹੀ ਇਹਦੇ ਤੇ ਬੁਰ ਆਏਗਾ ਜੀ, ਗਰੰਟੀ ਹੈ, ਬੁਰ ਨਹੀਂ ਆਊਗਾ। ਬਹੁਤ ਸੋਹਣਾ ਜਿਹੜਾ ਇਹ ਸਟੱਫ ਰਹਿਣ ਵਾਲਾ ਹੈ। ਪ੍ਰਾਈਸ ਵੀ ਬਹੁਤ ਜੈਨੂਅਨ ਹੈ ਜੀ। ਪ੍ਰਾਈਸ ਰੱਖਿਆ ਆਪਾਂ ਸਿਰਫ ਤੇ ਸਿਰਫ 700 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਜਿਹੜਾ ਕਿ ਲੈ ਸਕਦੇ ਹੋ। 700 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਆਪਣਾ ਸੋਹਣਾ ਜਿਹਾ ਬਣਾ ਕੇ ਪਾਓ। ਬੜੇ ਸੋਹਣੇ ਸੋਹਣੇ ਜਿਹੜੇ ਸੂਟ ਅਸੀਂ ਤੁਹਾਡੇ ਲਈ ਲਿਆਂਦੇ ਆ। ਇੰਨੇ ਤੁਸੀਂ ਇਹਨਾਂ ਸੂਟਾਂ ਨੂੰ ਲੇਸਿਸ ਵਗੈਰਾ ਨਾਲ ਡਿਜ਼ਾਈਨ ਕਰਕੇ ਬਹੁਤ ਸੋਹਣਾ ਸਟਿਚ ਕਰਵਾ ਸਕਦੇ ਹੋ। ਨੈਕਸਟ ਜਿਹੜਾ ਕਲਰ ਹੈਗਾ ਜੀ ਇਹਦਾ ਮਸਟਰਡ। ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ ਜੀ ਮਸਟਰਡ। ਔਰ ਸਾਰਿਆਂ ਦੀ ਬਾਟਮ ਹੋਣਗੀਆਂ ਜਿਹੜੀਆਂ ਸ਼ੈਡੋ ਪ੍ਰਿੰਟ ਦੀਆਂ ਹੋਣਗੀਆਂ। ਸ਼ੈਡੋ ਪ੍ਰਿੰਟ ਦੀ ਬਾਟਮ ਹੋਊਗੀ ਜੀ। AK TEX ਦਾ ਜਿਹੜਾ ਇਹ ਸੂਟ ਰਹਿਣ ਵਾਲਾ ਹੈ, AK TEX ਦਾ ਜਿਹੜਾ ਇਹ ਪਸ਼ਮੀਨਾ ਸ਼ਿਮਰ ਦਾ ਸੂਟ ਰਹਿਣ ਵਾਲਾ ਹੈ, ਜਿਹੜਾ ਸ਼ੈਡੋ ਪ੍ਰਿੰਟ ਦੀ ਇਹਦੇ ਨਾਲ ਇਹਦੀ ਬਾਟਮ ਹੋਊਗੀ। ਇਹ ਸੂਟ ਨੇ ਜਿਹੜੇ ਮਾਰਕੀਟ ਰੇਟ ਇਹਨਾਂ ਦਾ 850 ਰੁਪਏ, ਆਪਾਂ ਸਿਰਫ 700 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਜਿਹੜੇ ਕਿ ਦੇ ਰਹੇ ਹਾਂ। ਬਹੁਤ ਸੋਹਣੇ ਸੋਹਣੇ ਜਿਹੜੇ ਇਹ ਫੈਬਰਿਕ ਤੇ ਬੜੇ ਸੋਹਣੇ ਪ੍ਰਿੰਟਾਂ ਦੇ ਵਿੱਚ ਆਪਣੇ ਕੋਲ ਇਹ ਸਟਾਕ ਆਇਆ ਜੀ। ਬਹੁਤ ਸੋਹਣੇ ਇਹ ਕਲਰ ਨੇ, ਮਸਟਰਡ ਕਲਰ ਹੈ ਜੀ ਪ੍ਰੋਪਰ। ਜੋ ਵੀ ਭੈਣ ਲੈਣਾ ਚਾਹੁੰਦੀ, ਫਟਾਫਟ ਸਕਰੀਨਸ਼ਾਟ ਸੈਂਡ ਕਰ ਦਿਓ ਔਰ ਆਪਣੇ ਸੋਹਣੇ ਸੋਹਣੇ ਸੂਟ ਹੈ ਜਿਹੜੇ ਬਾਈ ਕਰ ਲਓ ਜੀ। ਨੈਕਸਟ ਜਿਹੜਾ ਇਹਦੇ ਵਿੱਚ ਕਲਰ ਹੈਗਾ ਜੀ ਰਸਟ ਔਰੇਂਜ ਹੈ, ਬਹੁਤ ਪਿਆਰਾ ਕਲਰ ਹੈ ਰਸਟ ਔਰੇਂਜ, ਬਹੁਤ ਸੋਹਣਾ ਕਲਰ ਹੈ ਜੀ। ਪ੍ਰਿੰਟਿੰਗ ਚੈੱਕ ਕਰੋ, ਪ੍ਰਿੰਟਿੰਗ ਸੇਮ ਆਏਗੀ। ਰਸਟ ਔਰੇਂਜ ਜਿਹੜਾ ਕਲਰ ਹੈ, ਨੈਕਸਟ ਕਲਰ ਸੇਮ ਪ੍ਰਿੰਟ ਦੇ ਵਿੱਚ ਆਪਣੇ ਕੋਲੇ ਦੋ ਕਲਰ ਹੈ, ਮਸਟਰਡ ਔਰ ਰਸਟ ਔਰੇਂਜ। ਥਰਡ ਜਿਹੜਾ ਹੈਗਾ ਜੀ ਸੂਟ ਆਪਣਾ ਫਰੋਜ਼ੀ ਕਲਰ ਹੈ ਜੀ। ਇਹ ਸੀ ਗ੍ਰੀਨ ਫਰੋਜ਼ੀ ਟੋਨ ਆ ਜਾਂਦੀ ਹੈ ਜੀ, ਪ੍ਰੋਪਰ ਫਰੋਜ਼ੀ ਕਲਰ ਨਹੀਂ ਹੈ, ਸੀ ਗ੍ਰੀਨ ਫਰੋਜ਼ੀ ਟੋਨ ਹੈ। ਔਰ ਇੱਕ ਹੋਰ ਹੈ ਜੀ, ਕੱਪੜਾ ਨਿਕਲੇਗਾ ਨਹੀਂ, ਰੰਗ ਨਹੀਂ ਨਿਕਲੇਗਾ ਜੀ ਇਹਦਾ। ਜਿਹੜਾ ਫਰੋਜ਼ੀ ਕਲਰ ਹੈ ਜੀ, ਇਹਦਾ ਵੀ ਕਲਰ ਨਹੀਂ ਨਿਕਲੇਗਾ। ਇਹ ਹੈਗਾ ਜੀ ਬਹੁਤ ਸੋਹਣਾ ਜਿਹੜਾ ਇਹ ਸਟੱਫ ਰਹਿਣ ਵਾਲਾ, ਸਾਰਾ ਹੈਗਾ ਜੀ ਸ਼ਿਮਰ ਦੇ ਉੱਤੇ।
ਪ੍ਰਾਈਸ ਰਹੇਗਾ ਜੀ ਇਹਦਾ ਸਿਰਫ ਤੇ ਸਿਰਫ 700 ਰੁਪਏ। 700 ਰੁਪਏ ਦੇ ਵਿੱਚ ਜਿਹੜਾ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ ਜੀ। ਪ੍ਰਿੰਟ ਚੈੱਕ ਕਰੋ, ਬਹੁਤ ਸੋਹਣੇ ਜਿਹੜੇ ਇਹ ਪ੍ਰਿੰਟ ਹੈ, ਫਲਾਵਰ ਪ੍ਰਿੰਟ ਅਸੀਂ ਤੁਹਾਡੇ ਲਈ ਲੈ ਕੇ ਆਉਣੇ ਆ। ਇੰਨੇ ਸੋਹਣੇ ਸੋਹਣੇ ਜਿਹੜੇ ਪ੍ਰਿੰਟ ਹੈ, ਜਿਹੜੇ ਜਿਵੇਂ ਕਿ ਤੁਸੀਂ ਸਰਦੀ ਦੇ ਵਿੱਚ ਘਰੇ ਪਾਉਣ ਲਈ ਵੀ ਬਣਾ ਸਕਦੇ ਹੋ। ਔਰ ਇਹ ਇੱਦਾਂ ਦਾ ਕੱਪੜਾ ਜੀ, ਇਹ ਕਈ ਸਾਲ ਕਿਤੇ ਨਹੀਂ ਜਾਣ ਵਾਲਾ ਹੁੰਦਾ। ਨਾ ਹੀ ਇਹਦੇ 'ਤੇ ਲਾਈਨਿੰਗ ਦੀ ਕੋਈ ਵੀ ਨੀਡ ਹੈ ਔਰ ਨਾ ਹੀ ਇਹਦੇ 'ਤੇ ਕੋਈ ਵੀ ਇੱਦਾਂ ਦਾ ਕੋਈ ਵੀ ਬੁਰ ਵਗੈਰਾ ਦੀ ਕੋਈ ਵੀ ਕੰਪਲੇਂਟ ਹੈ ਵੀ ਬੁਰ ਆਏਗਾ। ਬਹੁਤ ਸੋਹਣਾ ਸਟੱਫ ਹੈ ਜੀ, ਫਰੋਜ਼ੀ ਕਲਰ ਹੈ। ਨੈਕਸਟ ਇਹਦੇ ਵਿੱਚ ਕਲਰ ਹੈਗਾ ਜੀ ਯੈਲੋ ਮਸਟਰਡ। ਮਸਟਰਡ ਬਹੁਤ ਪਿਆਰਾ ਕਲਰ ਹੈ ਜੀ ਮਸਟਰਡ ਵੀ। ਸਟੱਫ ਇਹ ਵੀ ਉਹੀ ਰਹੇਗਾ ਜੀ, ਸ਼ਿਮਰ ਪਸ਼ਮੀਨਾ। ਮਸਟਰਡ ਕਲਰ ਹੈ ਜੀ, ਮਸਟਰਡ ਕਲਰ ਦੇ ਨਾਲ ਮਸਟਰਡ ਸ਼ੈਡੋ ਪ੍ਰਿੰਟ ਦੀ ਆਏਗੀ ਜੀ ਬਾਟਮ। ਬਾਟਮ ਸ਼ੈਡੋ ਪ੍ਰਿੰਟ ਦੀ ਹੈ ਜੀ, ਪ੍ਰਿੰਟ ਚੈੱਕ ਕਰ ਸਕਦੇ ਹੋ। ਬਾਟਮ ਤੇ ਵੀ ਹਲਕਾ ਹਲਕਾ ਪ੍ਰਿੰਟ, ਨੈਗੇਟਿਵ ਪ੍ਰਿੰਟ ਤੁਹਾਨੂੰ ਦਿਖ ਰਿਹਾ ਜੀ। ਕੋਈ ਇਹਨੂੰ ਨੈਗੇਟਿਵ ਪ੍ਰਿੰਟ ਬੋਲ ਦਿੰਦਾ, ਕੋਈ ਸ਼ੈਡੋ ਪ੍ਰਿੰਟ ਬੋਲ ਦਿੰਦਾ। ਸ਼ਰਟ ਦਾ ਪ੍ਰਿੰਟ ਵੀ ਚੈੱਕ ਕਰੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ। ਇਸ ਤੋਂ ਬਾਅਦ ਹੈਗਾ ਜੀ ਫਿਰ ਤੋਂ ਫਰੋਜ਼ੀ ਕਲਰ। ਇਹ ਜਿਹੜਾ ਇਹਦਾ ਲੀਫ ਵਾਲਾ ਡਿਜ਼ਾਈਨ ਹੈ ਜੀ, ਲੀਫ ਵਾਲਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ। ਨਾਲ ਆਏਗੀ ਜੀ ਇਹਦੀ ਬਾਟਮ, ਸ਼ਿਮਰ ਪਸ਼ਮੀਨੇ ਦੀ ਹੀ ਬਾਟਮ ਹੈ। ਸ਼ਿਮਰ ਪਸ਼ਮੀਨੇ ਦਾ ਜਿਹੜਾ ਇਹ ਸੂਟ ਰਹੇਗਾ। AK TEX ਦਾ ਜਿਹੜਾ ਇਹ ਸਾਰਾ ਸਟੱਫ ਰਹਿਣ ਵਾਲਾ ਹੈ। ਇਹਦੇ ਵਿੱਚ ਸੈਕਿੰਡ ਕਲਰ ਹੈ ਜੀ। ਇੱਕ ਕਲਰ ਸੀਗਾ ਆਪਣਾ ਫਰੋਜ਼ੀ, ਇੱਕ ਕਲਰ ਸੀਗਾ ਲੀਫ ਪ੍ਰਿੰਟ ਦੇ ਵਿੱਚ। ਸੈਕਿੰਡ ਜਿਹੜਾ ਕਲਰ ਹੈਗਾ ਜੀ ਗਾਜਰੀ ਜਿਹਾ ਹੈ, ਪਿੰਕ ਗਾਜਰੀ ਕਲਰ ਹੈ ਜੀ। ਬਹੁਤ ਸੋਹਣਾ ਕਲਰ ਹੈ ਜੀ ਪਿੰਕ ਗਾਜਰੀ। ਨੈਕਸਟ ਜਿਹੜਾ ਇਹਦੇ ਵਿੱਚ ਕਲਰ ਆਉਣ ਵਾਲਾ ਹੈ ਜੀ ਆਪਣਾ, ਇਹ ਕਲਰ ਮਜੰਟਾ ਰੈਡਿਸ਼ ਜਿਹਾ ਕਲਰ ਹੈ ਜੀ, ਮਜੰਟਾ ਜਿਹਾ ਕਲਰ ਹੈ। ਥੋੜਾ ਵੀਡੀਓ ਦੇ ਵਿੱਚ ਰੈੱਡ ਆ ਰਿਹਾ ਜੀ, ਪ੍ਰੋਪਰ ਮਜੰਟਾ ਕਲਰ ਵੀ ਨਹੀਂ ਕਹਿ ਸਕਦੇ, ਥੋੜਾ ਰੈਡਨੈਸ ਤੇ ਮਜੰਟਾ ਕਲਰ ਹੈ। ਵੀਡੀਓ ਦੇ ਵਿੱਚ ਰੈੱਡ ਆ ਰਿਹਾ ਜੀ, ਜ਼ਿਆਦਾ ਬ੍ਰਾਈਟ ਕਲਰ ਨਹੀਂ ਹੈਗਾ। ਡਿਜ਼ਾਈਨਿੰਗ ਚੈੱਕ ਕਰੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ। ਇਸ ਤੋਂ ਬਾਅਦ ਜੀ ਨੈਕਸਟ ਜਿਹੜੇ ਸੂਟ ਆਣਗੇ ਜੀ ਆਪਣੇ ਇਟਾਲੀਅਨ ਵੂਲ ਦੇ ਆ, ਏਕੇ ਦੇ। ਏਕੇ ਦੀ ਇਟਾਲੀਅਨ ਵੂਲ ਹੈ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਵੀ। ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾ ਕਲਰ ਹੈਗਾ ਜੀ ਰਾਇਲ ਬਲੂ, ਪਸ਼ਮੀਨਾ ਆਏਗਾ ਜੀ, ਇਹ ਵੀ ਪਸ਼ਮੀਨਾ ਹੈ, ਬੁਰ ਨਹੀਂ ਆਉਣਾ ਜੀ ਇਸ ਤੇ ਵੀ। ਇਹਦੀ ਸ਼ੈਡੋ ਪ੍ਰਿੰਟ ਦੀ ਆਏਗੀ ਜੀ ਨਾਲ ਬਾਟਮ, ਬਾਟਮ ਵੀ ਪਸ਼ਮੀਨੇ ਦੀ ਹੈ ਨਾਲ। ਇਹ ਹੈਗਾ ਜੀ ਇਹਦਾ ਸ਼ਰਟ ਦਾ ਜਿਹੜਾ ਕਲਰ ਹੈਗਾ ਰਾਇਲ ਬਲੂ ਕਲਰ ਹੈ, ਵਿੱਚ ਆਫ ਵਾਈਟ ਦੇ ਕਲਰ ਦੇ ਫਲਾਵਰ ਹੈ। ਬਹੁਤ ਸੋਹਣਾ ਜਿਹੜਾ ਇਹ ਸੂਟ ਹੈ ਜੀ, ਬੜਾ ਸੋਹਣਾ ਬਣ ਕੇ ਰੈਡੀ ਹੋਊਗਾ। ਜੋ ਵੀ ਭੈਣ ਬਣਾਉਣਾ ਚਾਹੁੰਦੀ ਹੈ, ਅਗਰ ਤੁਸੀਂ ਬਾਟਮ ਤੇ ਵਰਕ ਕਰਾਉਣਾ ਚਾਹੁੰਦੇ ਹੋ ਜਾਂ ਫਿਰ ਸਟਿਚਿੰਗ ਕਰਾਉਣਾ ਚਾਹੁੰਦੇ ਹੋ, ਆਪਣੇ ਕੋਲੇ ਸਭ ਕੁਝ ਅਵੇਲੇਬਲ ਹੈ। ਸੈਕਿੰਡ ਜਿਹੜਾ ਕਲਰ ਹੈਗਾ ਜੀ ਮਜੰਟਾ, ਇਹ ਵਾਈਨ ਮਜੰਟਾ ਜਿਹਾ ਕਲਰ ਹੈ ਜੀ, ਜਾਮਨੀ ਮਜੰਟਾ ਜਿਹਾ ਕਲਰ ਹੁੰਦਾ ਉਹ ਵਾਲਾ ਕਲਰ ਹੈ ਜੀ। ਇਹ ਸੀਗਾ ਇਹਦਾ ਸੈਕਿੰਡ ਕਲਰ।
ਡਿਜ਼ਾਈਨਿੰਗ ਚੈੱਕ ਕਰੋ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਸਾਰਿਆਂ ਦੀ ਉਹ। ਨੈਕਸਟ ਇਹਦੇ ਵਿੱਚ ਕਲਰ ਹੈਗਾ ਜੀ ਆਪਣਾ ਨਿਓਨ ਮਹਿੰਦੀ ਸ਼ੇਡ। ਕਾਫੀ ਜਿਹੜਾ ਇਹ ਟ੍ਰੈਂਡ ਦੇ ਵਿੱਚ ਰਹਿਣ ਵਾਲਾ ਕਲਰ ਹੈ, ਨਿਓਨ ਮਹਿੰਦੀ ਸ਼ੇਡ। ਪ੍ਰਿੰਟ ਚੈੱਕ ਕਰੋ ਜੀ, ਨਿਓਨ ਮਹਿੰਦੀ ਸ਼ੇਡ ਹੈ ਜੀ, ਫਲਾਵਰ ਪ੍ਰਿੰਟ ਬਣਿਆ ਹੋਇਆ ਉੱਤੇ, ਸ਼ੈਡੋ ਪ੍ਰਿੰਟ ਦੇ ਨਾਲ ਹੈਗੀ ਹੈ ਜੀ ਬਾਟਮ। ਨੈਕਸਟ ਜਿਹੜਾ ਕਲਰ ਹੈ ਜੀ ਫਿਰ ਤੋਂ ਰਾਇਲ ਬਲੂ ਹੈ, ਇਹਦਾ ਪ੍ਰਿੰਟ ਚੇਂਜ ਹੈ ਜੀ, ਰਾਇਲ ਬਲੂ ਤੇ ਗ੍ਰੇ ਕਲਰ ਨਾਲ ਪ੍ਰਿੰਟਿੰਗ ਕੀਤੀ ਹੋਈ ਹੈ। ਨਾਲ ਹੀ ਇਹਦੀ ਜਿਹੜੀ ਬਾਟਮ ਹੈ ਉਸ ਤੇ ਵੀ ਸ਼ੈਡੋ ਪ੍ਰਿੰਟ ਹੈ। ਪਸ਼ਮੀਨੇ ਦੀ ਬਾਟਮ ਆਏਗੀ ਜੀ, ਪਸ਼ਮੀਨੇ ਦੀ ਹੀ ਸ਼ਰਟ ਆਉਣ ਵਾਲੀ ਹੈ। ਪ੍ਰਾਈਸ ਰਹਿਣ ਵਾਲਾ ਹੈ ਜੀ ਸਿਰਫ ਤੇ ਸਿਰਫ 700 ਰੁਪਏ। ਮਾਰਕੀਟ ਰੇਟ ਹੈਗਾ 850 ਰੁਪਏ, ਪਰ ਆਪਣਾ ਜਿਹੜਾ ਪ੍ਰਾਈਸ ਹੈ ਜੀ ਬਹੁਤ ਜੈਨੂਇਨ ਪ੍ਰਾਈਸ ਤੇ ਆਪਾਂ ਕੰਮ ਕਰ ਰਹੇ ਹਾਂ। ਜਿਹੜਾ ਆਪਣਾ ਪ੍ਰਾਈਸ ਹੈ ਸਿਰਫ ਤੇ ਸਿਰਫ 700 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਨੈਕਸਟ ਇਹਦੇ ਵਿੱਚ ਕਲਰ ਹੈਗਾ ਜੀ ਮਜੰਟਾ ਕਲਰ ਹੈ। ਨੈਕਸਟ ਕਲਰ ਮਜੰਟਾ ਕਲਰ ਜੀ, ਪ੍ਰਿੰਟਿੰਗ ਸੇਮ ਰਹੇਗੀ ਜੀ, ਗ੍ਰੇ ਕਲਰ ਨਾਲ ਪ੍ਰਿੰਟਿੰਗ ਕੀਤੀ ਹੋਈ ਹੈ, ਮਜੰਟਾ ਕਲਰ ਹੈ। ਬਾਟਮ ਦੇਖ ਸਕਦੇ ਹੋ, ਸ਼ੈਡੋ ਪ੍ਰਿੰਟ ਜਿਹੜਾ ਬਾਟਮ ਤੇ ਪ੍ਰਿੰਟ ਹੈਗਾ ਜੀ। ਨੈਕਸਟ ਜਿਹੜਾ ਕਲਰ ਹੈਗਾ ਜੀ ਇਹ 'ਚ ਕੈਮਲ ਕਲਰ ਹੈ, ਲਾਸਟ ਕਲਰ ਹੈ ਜੀ ਇਹਦਾ ਕੈਮਲ ਕਲਰ। ਸ਼ਰਟ ਦੇਖ, ਨਾਲ ਇਹਦੀ ਬਾਟਮ ਦੇਖੋ ਜੀ, ਬੜਾ ਪਿਆਰਾ ਇਹਦਾ ਜਿਹੜਾ ਗ੍ਰੇ ਦੇ ਨਾਲ ਇਹਦੇ ਉੱਤੇ ਪ੍ਰਿੰਟਿੰਗ ਹੈ, ਬਹੁਤ ਸੋਹਣਾ ਪਸ਼ਮੀਨੇ ਦਾ ਸੂਟ ਰਹੇਗਾ ਜੀ। ਬੁਰ ਵਗੈਰਾ ਦੀ ਆਪਣੀ ਫੁੱਲ ਗਰੰਟੀ ਹੈ, ਇਹਨਾਂ ਸੂਟਾਂ ਤੇ ਕੋਈ ਬੁਰ ਨਹੀਂ ਆਊਗਾ। ਬਹੁਤ ਸੋਹਣਾ ਸਟੱਫ ਹੈ ਜੀ। ਅਗਰ ਤੁਸੀਂ ਇਹ ਸਟੱਫ ਲੈਣਾ ਚਾਹੁੰਦੇ ਹੋ, ਇਹ ਸੂਟ ਲੈਣਾ ਚਾਹੁੰਦੇ ਹੋ ਜੀ, ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਹੈ, ਮੇਰੇ ਨੰਬਰ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਜਿਹੜਾ ਆਪਣੇ ਸੂਟ ਹੈ, ਸੋਹਣੇ ਸੋਹਣੇ ਸੂਟ ਤੁਸੀਂ ਬਾਏ ਕਰ ਸਕਦੇ ਹੋ। ਔਰ ਪ੍ਰਾਈਸ ਵੀ ਬਹੁਤ ਜੈਨੂਇਨ ਹੈ ਜੀ, ਪ੍ਰਾਈਸ ਰਹੇਗਾ ਸਿਰਫ ਤੇ ਸਿਰਫ 700 ਰੁਪਏ ਜੀ। 700 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ।